ਕਿਸਾਨ ਵੀਰੋ, ਰਾਮ ਰਾਮ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਦੀ ਜੋ ਵੀਡੀਓ ਲੈ ਕੇ ਆਇਆ ਨਾ ਤੁਹਾਡੇ ਲਈ, ਕਿਸਾਨ ਮੇਲੇ 'ਚ ਵੀਡੀਓ ਬਣਾਉਣ ਡਏ ਆਂ ਆਪਾਂ, ਬੱਲੋਵਾਲ ਸ਼ੌਂਕਣੀ ਨਵਾਂ ਸ਼ਹਿਰ ਪੰਜਾਬ 'ਚ, ਇੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਆ, ਕਿਸਾਨ ਮੇਲਾ ਲੱਗਾ। ਦੇਖ ਲਓ ਕਿੱਦਾਂ ਰੌਣਕ ਐ, ਪੂਰੀ ਚਹਿਲ ਪਹਿਲ ਆ, ਠੀਕ ਹੈ ਜੀ। ਉਧਰ ਉਹ ਟਰੈਕਟਰ ਵੀ ਹੈਗੇ ਆ, ਸਵਰਾਜ ਵਾਲੇ ਆ ਸਾਹਮਣੇ, ਉਧਰ ਉਹ ਪਰੇ ਸੋਨਾਲੀਕਾ ਆ। ਮੈਨੂੰ ਕਾਫੀ ਪੰਜ ਛੇ ਤਰ੍ਹਾਂ ਦੇ ਟਰੈਕਟਰ ਕੰਪਨੀਆਂ ਵੀ ਆਈ ਦੀਆਂ, ਉਹ ਵੀ ਤੁਹਾਨੂੰ ਵੀਡੀਓ ਵੇਖਣਗੀਆਂ ਸਾਰੀਆਂ ਮਿਲਣ ਨੂੰ। ਲੇਕਿਨ ਜਿਹੜੀ ਇਹ ਵੀਡੀਓ ਨੇ, ਇਹਦੇ 'ਚ ਆਪਾਂ ਦੋ ਸਟਾਲ ਕਵਰ ਕਰਨੇ ਆ ਐਗਰੀਕਲਚਰ ਇੰਪਲੀਮੈਂਟ, ਖੇਤੀਬਾੜੀ ਸੰਦ। ਇੱਕ ਜਗਤਜੀਤ ਵਾਲੇ ਆ ਤੇ ਇੱਕ ਇਤੋਂ ਪਰਲੀ ਸਾਈਡ ਲੈਂਡ ਫੋਰਸ ਆ। ਤੇ ਉਹਦੇ ਦੱਸਣੇ ਆ ਕਿਹੜੇ ਕਿਹੜੇ ਸੰਦ ਆ ਤੇ ਕੀ ਰੇਟ ਆ, ਨਾਲ ਇਹਨਾਂ ਨੇ ਡਿਸਕਾਊਂਟ ਵੀ ਲਾਏ ਦਾ, ਠੀਕ ਹੈ ਜੀ। ਤੇ ਵੀਡੀਓ 'ਚ ਬਣੇ ਰਹੋ ਮੇਰੇ ਵੀਰ, ਛੋਟੀ ਵੀਡੀਓ ਬਣਾਉਣੀ ਆ ਕੋਈ 5-7 ਮਿੰਟ ਦੀ, ਜ਼ਿਆਦਾ ਲੰਮੀ ਨਹੀਂ। ਪਹਿਲਾ ਜਿਹੜਾ ਸੰਦ ਆ ਨਾ ਇਹਦਾ ਕੰਪਿਊਟਰ ਕਰਾਹ ਆ, ਜਿਹਨੂੰ ਆਪਾਂ ਲੈਂਡ ਲੈਵਲਰ ਵੀ ਕਹਿ ਦਿੰਦੇ ਆ। ਤੇ ਇਹਦਾ ਰੇਟ ਦੀ ਗੱਲ ਕਰੀਏ ਨਾ, ਆਹ ਵੇਖ ਲਓ, 7 ਫੁੱਟ ਦਾ, MRP 3,05,000 ਆ, ਮੇਲਾ ਡਿਸਕਾਊਂਟ 2,90,000, 2,90,000 ਚ ਪੈ ਜਾਂਦਾ, ਮੀਨਿੰਗ 15,000 ਦਾ ਡਿਸਕਾਊਂਟ ਆ ਮੇਲੇ 'ਚ, ਠੀਕ ਹੈ ਜੀ। ਤੇ ਆਹ ਵੇਖ ਲਓ, ਇੱਧਰੋਂ ਵੀ ਦਿਖਾ ਦਿੰਦੇ ਆ ਤੁਹਾਨੂੰ ਜਗਤਜੀਤ ਵਾਲਿਆਂ ਦਾ। ਬਾਕੀ ਜਿਹੜਾ ਅਗਲਾ ਇਹਦਾ ਇੰਪਲੀਮੈਂਟ ਆ, ਉਹ ਆ ਸ਼ੂਗਰ ਕੇਨ ਵੀਡਰ, ਗੰਨੇ ਨੂੰ ਗੋਡੀ ਪਾਉਣ ਵਾਲਾ ਰੋਟਾਵੀਟਰ ਕਹਿ ਲੈਂਦੇ ਆ ਜਿਹਨੂੰ, ਠੀਕ ਆ। ਆਹ ਦੇਖੋ, ਤੇ ਇਹਦਾ ਜਿਹੜਾ ਰੇਟ ਆ ਨਾ, MRP 1,50,000 ਤੇ 1,35,000 ਰੁਪਇਆ, 15,000 ਦਾ ਡਿਸਕਾਊਂਟ ਆ ਤੇ ਵੀ 1,35,000 ਚ ਪੈ ਜਾਣਾ ਤੁਹਾਨੂੰ। ਆਹ ਵੇਖ ਲਓ ਇੱਧਰ, ਇਹਦਾ ਮਾਡਲ ਨੰਬਰ ਵਗੈਰਾ ਦੀ ਲੱਗੀ ਆ, ਠੀਕ ਹੈ ਜੀ। ਅਗਲਾ ਜਿਹੜਾ ਇਹਦਾ ਆ ਇੰਪਲੀਮੈਂਟ, ਉਹ ਆ ਸਟਰੋ ਰੀਪਰ, ਤੂੜੀ ਬਣਾਉਣ ਵਾਲਾ ਰੀਪਰ ਕਹਿ ਲੈਂਦੇ ਆ ਜਿਹਨੂੰ ਆਪਾਂ। ਹੁਣ ਅੱਗੇ ਤੂੜੀ ਤਾੜੀ ਦਾ ਹੀ ਸੀਜ਼ਨ ਆ, ਮਾਰਚ ਮਹੀਨਾ, ਅਪ੍ਰੈਲ ਤੁਹਾਨੂੰ ਪਤਾ ਵਾਢੀਆਂ ਲੱਗ ਜਾਣੀਆਂ ਤੇ ਤੂੜੀ ਦਾ ਕੰਮ ਪੂਰੇ ਜ਼ੋਰਾਂ 'ਚ ਚੱਲਣਾ। ਤੇ ਇਹ ਆ ਕਿਸਾਨ ਵੀਰੋ, ਰੇਟ ਆ ਜਿਹੜਾ ਇਹਦਾ 7.5 ਫੁੱਟ ਮੀਨਿੰਗ ਇਹਦੇ ਕਟਰ ਦੀ ਚੌੜਾਈ ਆ, ਦੇਖ ਲਓ, 7.5 ਫੁੱਟ ਵਾਲਾ ਕਟਰ ਤੇ MRP 3,75,000 ਤੇ 3,60,000 ਰੁਪਏ 'ਚ ਮਿਲ ਜਾਣਾ। 15,000 ਦਾ ਡਿਸਕਾਊਂਟ ਆ ਇਹਦੇ ਤੇ ਵੀ। ਮੇਰੇ ਖਿਆਲ ਨਾਲ ਹਰ ਸੰਦ ਤੇ 15,000 ਦਾ ਡਿਸਕਾਊਂਟ ਦੇ ਦਿੱਤਾ ਇਹਨਾਂ ਨੇ, ਠੀਕ ਹੈ ਜੀ। ਦੇਖੋ ਬਾਈ, ਹੁਣ ਬਾਕੀ ਤੁਹਾਨੂੰ ਨਾ ਪਿੱਛੋਂ ਵੀ ਦਿਖਾ ਦਿੰਦੇ ਆ, ਇਹਦੇ ਬਲੇਡ ਵਗੈਰਾ ਵੀ ਦਿਖਾ ਦਿੰਦੇ ਆ ਜਿਹੜਾ ਸਿਸਟਮ। ਇਹ ਬੈਕ ਇਹਦਾ ਦੇਖੋ।
ਵੀ ਮੈਂ ਕਿਹਾ ਤੁਸੀਂ ਬੜਾ ਕੁਝ ਦੱਸ ਦੋਗੇ ਵੀ ਇੰਨੇ ਹਾਰਸ ਪਾਵਰ ਦਾ ਫੋਟੋ ਜਦੋਂ ਪੋਸਟ ਪਾਉਂਗੇ ਜਾਂ ਇਹ
ਇਹ ਚੈੱਕ ਕਰ ਲਓ। ਬਾਕੀ ਜਿਹੜਾ ਅਗਲਾ ਇੰਪਲੀਮੈਂਟ ਹੈ, ਇਹ ਵੀ ਸਟਰੋ ਰੀਪਰ ਆ, ਲੇਕਿਨ ਇਹ ਥੋੜਾ ਡਿਜ਼ਾਈਨ ਚੇਂਜ ਆ, ਨਿਊ ਲੁੱਕ ਚ ਕਹਿ ਲਓ ਜਿੱਦਾਂ, ਇਨੋਵੇਟਿੰਗ ਗਰੋਥ ਜਗਜੀਤ ਗਰੁੱਪ, ਠੀਕ ਹੈ। ਸਟਰੋ ਰੀਪਰ HP 600 model number ਕਰਕੇ ਆ। ਇਹਦਾ ਵੀ ਦੇਖ ਲਓ, ਇਹ ਉੱਪਰ ਉਹਦੇ ਬਲੇਡ ਵਗੈਰਾ ਦੇਖ ਲਓ, ਠੀਕ ਹੈ ਜੀ। ਇਹ ਉੱਪਰੋਂ ਬਲੇਡ ਵਗੈਰਾ ਇਹਦੇ ਤੇ ਜਿਹੜਾ ਇਹਦਾ ਵੀ ਦੱਸਣਾ।
ਐਤਕੀ ਵੀ ਮਜਾਰੀ ਆਪਣੀ ਗਈ ਹੈ ਜੀ ਮਸ਼ੀਨ।
ਇਹ ਦੇਖੋ, ਇਹਦਾ ਡਿਜ਼ਾਈਨ ਚੇਂਜ ਆ ਥੋੜਾ ਨਾ। ਤੇ ਇਹਦਾ ਜਿਹੜਾ ਰੇਟ ਆ 4,65,000 ਤੇ 4,50,000 ਚ ਪੈ ਜਾਂਦਾ ਤੁਹਾਨੂੰ, 15,000 ਦਾ ਡਿਸਕਾਊਂਟ ਆ, 4.5 ਲੱਖ ਚ ਪੈ ਜਾਂਦਾ ਇਹ, ਠੀਕ ਹੈ ਜੀ। ਓਏ ਉਧਰ ਸਵਰਾਜ ਵਾਲੇ ਰੇਸਾਂ ਦਿੰਦੇ ਪਏ ਆ।
ਬਾਕੀ ਅਗਲਾ ਜਿਹੜਾ ਇੰਪਲੀਮੈਂਟ ਆ, ਉਹ ਵੀ ਇਹਦਾ ਸਟ੍ਰੋ ਰੀਪਰ ਈ ਆ, ਉਹ ਵੀ ਦੂਸਰਾ। ਦੇਖੋ ਅੱਗੇ ਬਲੇਡ ਬਲੂਡ ਖੋਲ੍ਹੇ ਆ। ਸਿੰਸ 1983, 1983 ਤੋਂ ਚੱਲਦੇ ਆ ਰਿਹਾ ਕੰਮ ਇਹਦਾ। ٹھیک اے جی، ਇਹ ਚੈੱਕ ਕਰ ਲਓ ਇੱਧਰ। ਆਹ ਪੱਖੇ ਲੱਗੇ ਦੇ ਵਿੱਚ ਜਿਹੜੇ, ਹੁੱਕਾਂ ਵੀ ਤਗੜੀਆਂ ਮੰਗਣੀ। ਠੀਕ ਐ ਜੀ, ਇਹਦਾ 3,70,000 ਆ, 3.85 ਆ ਤੇ 15,000 ਦਾ ਡਿਸਕਾਊਂਟ ਆ, 3.70 'ਚ ਪੈ ਜਾਣਾ ਐ। 8.5 ਫੁੱਟ ਵਾਲਾ ਕਟਰ ਐ, ٹھیک اے جی۔ ਇਹ ਤਾਂ ਹੋ ਗਏ ਕਿਸਾਨ ਵੀਰੋ ਜਗਤਜੀਤ ਵਾਲਿਆਂ ਦਾ। ਹੁਣ ਨਾ ਤੁਹਾਨੂੰ ਉਹ ਦਿਖਾ ਦਿੰਦੇ ਆ ਦੂਜਾ ਆਪਣੇ ਲੈਂਡ ਫੋਰਸ ਕੰਪਨੀ ਦਾ ਵੀ ਇਸੇ ਵੀਡੀਓ 'ਚ ਦਿਖਾ ਦਿੰਦੇ ਆ। ਬਾਕੀ ਇਹਦੀਆਂ ਸ਼ਾਫਟਾਂ ਵਗੈਰਾ ਅੱਗੇ, ਪੁਲੀਆਂ ਵਗੈਰਾ, ٹھیک اے جی۔ ਇਹਦਾ ਦੇਖ ਲਓ। ਇਹ ਦੇਖ ਲਓ, ਇੱਧਰ ਆ ਗਏ ਆ ਐਗਰੀ ਜ਼ੋਨ ਵਾਲੇ, ٹھیک اے جی۔ ਉਹ ਜਗਤਜੀਤ ਸੀ ਤੇ ਐਗਰੀ ਜ਼ੋਨ ਤੇ ਇਹਨਾਂ ਵੀ ਆਪਣਾ ਲਾਇਆ ਇੱਥੇ ਸਿਸਟਮ ਵਗੈਰਾ। ਇਹ ਵੀ ਉਹ ਆ ਸ਼ੂਗਰ ਕੇਨ ਵੀਡਰ ਆ ਜਿਹੜਾ, ٹھیک اے جی۔ ਅੱਗੇ ਵੀ ਲਾ ਤਾ ਐ ਫਾਲਾ ਟਾਈਪ ਨਾ ਬਣਾ ਕੇ ਜਿਹੜਾ। ਭਾਈ ਜੀ, ਇਹ ਕੀ ਰੇਟ ਐ ਇਹਦਾ? ਹਾਂਜੀ, 1.35। ਇਹ ਸਬਸਿਡੀ 'ਚ ਆਉਂਦਾ ਕਿ ਜਾਂ ਉੱਦਾਂ ਈ ਆ?
ਸਬਸਿਡੀ ਅਪਰੂਵਡ ਹੈ ਜੀ, ਲੈਣੀ ਤੁਹਾਨੂੰ ਆਪ।
ਤੇ ਕਿੰਨੀ ਸਬਸਿਡੀ ਮਿਲ ਜਾਂਦੀ ਇੱਥੇ?
ਇਹ ਤੇ 50%।
50। ਕਿਸਾਨ ਵੀਰੋ, 1,35,000 ਰੁਪਇਆ ਰੇਟ ਐ ਤੇ ਸਬਸਿਡੀ ਅਪਰੂਵ ਆ, ਮੀਨਿੰਗ 50% ਸਬਸਿਡੀ ਮਿਲ ਜਾਂਦੀ ਐ ਇਹਦੇ ਤੇ, ٹھیک اے جی۔ ਐਗਰੀ ਜ਼ੋਨ ਦਾ ਸ਼ੂਗਰ ਕੇਨ ਵੀਡਰ, ਜਿੱਦਾਂ ਗੰਨੇ ਨੂੰ ਗੋਡੀ ਗਾਡੀ ਪਾਉਣ ਵਾਲਾ, ਠੀਕ ਆ। ਤੇ ਬਾਕੀ ਜਿਹੜਾ ਇੱਕ ਇੰਪਲੀਮੈਂਟ ਐ, ਇਹ ਆਂਦਾ ਐਗਰੀ ਜ਼ੋਨ ਦਾ ਸਟ੍ਰੋ ਰੀਪਰ, ਤੂੜੀ ਬਣਾਉਣ ਵਾਲਾ ਰੀਪਰ। ਤੇ ਇਹਦਾ ਕੀ ਰੇਟ ਆ ਭਾਈ ਜੀ?
ਇਹ 3,40,000, 57 ਇੰਚੀ ਡਰਮ ਦੇ ਵਿੱਚ।
3,40,000? 3,40,000 ਕਿਸਾਨ ਵੀਰੋ ਇਹਦਾ ਰੇਟ ਆ। ਤੇ ਇੱਥੇ ਵੀ ਸਬਸਿਡੀ ਹੈਗੀ ਬਾਈ? ਇੱਥੇ ਸਬਸਿਡੀ ਨਹੀਂ, 3,40,000 ਰੇਟ ਆ। ਤੇ ਕਿੰਨਾ ਦੱਸਿਆ ਭਾਈ ਜੀ, ਕਿੰਨੇ ਇੰਚੀ?
57 ਇੰਚੀ ਡਰਮ, 7.5 ਫੁੱਟ।
ਜਿਹੜਾ ਕਟਰ ਐ, ਕਟਰ ਦਾ ਸਾਈਜ਼ ਆ 7.5 ਫੁੱਟ ਤੇ 57 ਇੰਚੀ ਡਰਮ, 57? ਹਾਂ, 57 ਇੰਚੀ ਡਰਮ ਐ ਤੇ 7.5 ਫੁੱਟ ਕਟਰ ਐ ਤੇ 3,40,000 ਰੁਪਏ ਰੇਟ ਐ ਇਹਦਾ ਐਗਰੀ ਜ਼ੋਨ ਵਾਲੇ ਦਾ, ਠੀਕ ਐ ਜੀ। ਤੇ ਬਾਕੀ ਆ ਜਿਹੜਾ ਕੰਪਿਊਟਰ ਕਰਾਹ ਬਾਈ, ਇਹਦਾ ਕਿੰਨਾ? ਕੰਪਿਊਟਰ ਕਰਾਹ ਦਾ ਕਿੰਨਾ ਬਾਈ?
2,80,000।
2,80,000। ਸਬਸਿਡੀ ਹੈਗੀ ਤੇ?
ਸਬਸਿਡੀ 1,08,000।
1 ਲੱਖ, 2,80,000 ਰੁਪਇਆ ਕਿਸਾਨ ਵੀਰੋ, ਇਹ ਐਗਰੀਜ਼ੋਨ ਦਾ ਜਿਹੜਾ ਕੰਪਿਊਟਰ ਕਰਾਹ ਜਾਂ ਲੈਂਡ ਲੈਵਲਰ ਕਹਿ ਲਓ, ਤੇ 1,05,000 ਰੁਪਇਆ ਸਬਸਿਡੀ ਵੀ ਹੈਗੀ ਆ ਇਹਦੇ ਤੇ, ਠੀਕ ਐ ਜੀ। ਤੇ ਆਹ ਵੇਖ ਲਓ ਇਹਦਾ ਸਿਸਟਮ ਵਗੈਰਾ ਸਾਰਾ।
ਉੱਥੋਂ ਤੁਸੀਂ ਸਿੱਧਾ ਕਰਨਾਣੇ ਜਾਣਾ। ਇਹ ਜਿਹੜਾ ਸਿਸਟਮ ਹੈ, ਇਹ ਵਾਟਰਪ੍ਰੂਫ ਆ, ਅੱਛਾ। ਡਸਟ ਪ੍ਰੂਫ ਆ, ਅਨਬ੍ਰੇਕੇਬਲ ਆ।
ਕਿਸਾਨ ਵੀਰੋ, ਇਹ ਜਿਹੜਾ ਇਹਦਾ ਸਿਸਟਮ ਐ ਨਾ, ਕੰਪਿਊਟਰਾਈਜ਼ ਪੂਰਾ, ਬਾਈ ਨੇ ਦੱਸਿਆ, ਅਨਬ੍ਰੇਕੇਬਲ ਐ, ਨਾ ਤਾਂ ਟੁੱਟਦਾ, ਡਸਟ ਪ੍ਰੂਫ ਆ, ਨਾ ਤੇ ਇਹਦੇ 'ਚ ਘੱਟਾ ਜਾਂਦਾ, ਤੇ ਵਾਟਰਪ੍ਰੂਫ ਆ, ਨਾ ਇਹਦੇ 'ਚ ਪਾਣੀ ਜਾਂਦਾ, 2 ਸਾਲ ਦੀ ਵਾਰੰਟੀ। ਤੁਸੀਂ ਮੋਸਟਲੀ ਵੇਖਿਆ ਹੋਣਾ ਜਦੋਂ ਖੇਤਾਂ 'ਚ ਕੰਮ ਕਰਦੇ ਆ ਨਾ, ਜਦੋਂ ਸੈਟਿੰਗ ਕੀਤੀ ਹੁੰਦੀ ਆ ਤੇ ਕੰਮ ਚੱਲਦਾ ਪਿਆ ਸਾਰਾ, ਕਈ ਵਾਰੀ ਬਾਰਿਸ਼ ਆ ਜਾਂਦੀ ਆ ਬੜੀ ਤੇਜ਼ ਜਾਂ ਘੱਟਾ ਮਿੱਟੀ ਉੱਡਦਾ, ਤੇ ਨਾ ਇਹਨੂੰ ਬਾਰਿਸ਼ ਦਾ ਅਸਰ ਹੋਣਾ ਕੋਈ, ਤੇ ਨਾ ਇਹਨੂੰ ਘੱਟਾ ਮਿੱਟੀ ਦਾ, ਤੇ ਨਾ ਇਹ ਟੁੱਟਣਾ, ਠੀਕ ਹੈ ਜੀ। ਅਨਬ੍ਰੇਕੇਬਲ, ਡਸਟ ਪ੍ਰੂਫ ਤੇ ਵਾਟਰ ਪ੍ਰੂਫ ਹੈ ਸਾਰਾ ਹੀ ਐਗਰੀਜ਼ੋਨ ਦਾ। ਤੇ ਬਾਕੀ 1,05,000 ਦੀ ਸਬਸਿਡੀ ਹੈ ਇਹਦੇ ਤੇ, ਜਿੱਦਾਂ ਤੁਹਾਨੂੰ ਦੱਸਿਆ, ਠੀਕ ਆ। ਇੱਧਰੋਂ ਵੀ ਦਿਖਾ ਦਿੰਦਾ ਥੋੜ੍ਹਾ ਪਿੱਛੋਂ। ਹਾਂ। ਠੀਕ ਹੈ ਜੀ, ਇਹ ਤਿੰਨ ਹੀ ਇੰਪਲੀਮੈਂਟ ਆਏ ਦੇ ਆ ਤੇ ਇਹੋ ਕੁਛ ਜਾਣਕਾਰੀ ਸੀ ਕਿਸਾਨ ਵੀਰੋ ਇਸ ਵੀਡੀਓ 'ਚ। ਤੇ ਆਸ਼ਾ ਕਰਦੇ ਆ ਕਿ ਵੀਡੀਓ ਵਧੀਆ ਲੱਗੀ ਹੋਏਗੀ, ਜਾਣਕਾਰੀ ਪਸੰਦ ਆਈ ਹੋਏਗੀ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ 'ਚ ਨਵੀਂ ਜਾਣਕਾਰੀ ਦੇ ਨਾਲ। ਠੀਕ ਹੈ ਜੀ।